ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 8ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ 13ਵਾਂ, ਗ੍ਰਾਫਾਂ ਬਾਰੇ ਜਾਣਕਾਰੀ, ਅਭਿਆਸ ਨੰਬਰ 13.2 ਤੇ ਇਸ ਅਭਿਆਸ ਦੇ ਅਗਲੇ ਤਿੰਨ ਅਤੇ ਆਖਰੀ ਸਵਾਲ ਚੌਥਾ, ਪੰਜਵਾਂ ਅਤੇ ਛੇਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲਾਂ ਪਿਆਰੇ ਵਿਦਿਆਰਥੀਓ, ਤੁਹਾਨੂੰ ਦੱਸਦਾ ਕਿ ਇਸੀ ਚੈਨਲ ਦੇ ਉੱਤੇ ਤੁਹਾਡੀਆਂ 8ਵੀਂ ਜਮਾਤ ਦੀਆਂ ਦੂਜੇ ਵਿਸ਼ਿਆਂ ਦੀਆਂ ਵੀ ਕੁਝ ਹੋਰ ਪਲੇਲਿਸਟ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ 8th math notes, ਇੱਕ ਹੈਗੀ 8th science, ਇੱਕ ਹੈਗੀ 8th grammar, ਇੱਕ ਹੈਗੀ 8th English, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਸੋ ਦੇਖੀਏ ਬੱਚਿਓ ਹੁਣ ਅਗਲਾ ਸਵਾਲ, ਚੌਥਾ ਸਵਾਲ ਕਹਿੰਦਾ ਦਿੱਤਾ ਗ੍ਰਾਫ ਜਿਹੜਾ ਹੈਗਾ 2016 ਵਿੱਚ ਹੋਏ 10 ਮੈਚਾਂ ਵਿੱਚ ਬੱਲੇਬਾਜ਼ A ਅਤੇ ਬੱਲੇਬਾਜ਼ B ਦੁਆਰਾ ਬਣਾਏ ਰਨਾਂ ਨੂੰ ਦਰਸਾਉਂਦਾ ਹੈ। ਇਹ ਹੈਗੇ ਨੇ ਬੱਚਿਓ ਰਨ, ਰਨਾਂ ਦੀ ਗਿਣਤੀ ਹੈਗੀ ਹੈ ਤੇ ਇਹ ਹੈਗੇ ਨੇ ਮੈਚ, ਪਹਿਲਾ ਮੈਚ, ਦੂਜਾ ਮੈਚ, ਤੀਜਾ, ਚੌਥਾ, ਪੰਜਵਾਂ, ਛੇਵਾਂ। ਨੀਲਾ ਰੰਗ ਜਿਹੜਾ ਬੱਚੇ ਉਹ ਬੱਲੇਬਾਜ਼ A ਦਾ ਹੈ ਤੇ ਲਾਲ ਰੰਗ ਜਿਹੜਾ ਬੱਚਾ, ਲਾਲ ਰੰਗ ਦਾ ਗ੍ਰਾਫ ਹੈਗਾ ਉਹ ਬੱਲੇਬਾਜ਼ B ਦਾ ਹੈਗਾ, ਠੀਕ ਹੈ। ਸੋ ਕਹਿੰਦੇ ਆ ਰਨਾਂ ਨੂੰ ਦਰਸਾਉਂਦਾ ਹੈ। ਗ੍ਰਾਫ ਦਾ ਅਧਿਐਨ ਕਰੋ ਅਤੇ ਹੇਠਾਂ ਦਿੱਤੇ ਪ੍ਰਸ਼ਨਾਂ ਦੇ ਉੱਤਰ ਦਿਓ। ਸੋ ਬੱਚਿਓ, ਅਸੀਂ ਹੁਣ ਇੱਕ ਇੱਕ ਕਰਕੇ ਅਗਲੇ ਪ੍ਰਸ਼ਨਾਂ ਦੇ ਜਵਾਬ ਦੇਵਾਂਗੇ ਅੱਗੇ, ਤਾਂ ਕਿ ਗ੍ਰਾਫ ਨੂੰ ਤੁਹਾਨੂੰ ਦਿਖਾਵਾਂਗੇ ਸੱਜੇ ਪਾਸੇ ਤੇ ਨਾਲੇ ਸਵਾਲਾਂ ਦੇ ਜਵਾਬ ਕਰਾਂਗੇ। ਆਓ ਦੇਖੀਏ। ਸੋ ਪਹਿਲਾ ਸਵਾਲ ਹੈ ਬੱਚਿਓ, ਕੀ ਬੱਲੇਬਾਜ਼ B ਨੇ 100 ਤੋਂ ਵੱਧ ਰਨ ਹਨ, 100 ਤੋਂ ਵੱਧ ਰਨ ਕਿਸੇ ਮੈਚ ਵਿੱਚ ਬਣਾਏ ਹਨ? ਜੇ ਹਾਂ ਤੇ ਕਿਹੜੇ ਮੈਚ ਵਿੱਚ ਬਣਾਏ ਹਨ? ਦੇਖੋ ਬੱਚਿਓ, ਕਹਿੰਦੇ ਬੱਲੇਬਾਜ਼ B। ਸੋ ਬੱਲੇਬਾਜ਼ B ਦੇਖੋ ਕਿਹੜੇ ਰੰਗ ਦਾ ਗ੍ਰਾਫ ਹੈ, ਲਾਲ ਰੰਗ ਦਾ। ਸੋ ਅਸੀਂ ਲਾਲ ਰੰਗ ਦਾ ਗ੍ਰਾਫ ਦੇਖਣਾ ਹੈ, ਨੀਲੇ ਰੰਗ ਦੇ ਗ੍ਰਾਫ ਵਾਲੇ ਪਾਸੇ ਧਿਆਨ ਨਹੀਂ ਦੇਣਾ। ਤੇ ਰਨ ਦੇਖੋ ਬੱਚਿਓ ਕਿੱਥੇ ਹੈਗੇ ਨੇ, ਇਹ 100 ਨੇ ਤੇ 110 ਨੇ। ਤੇ ਇਹਦਾ ਜਿਹੜਾ ਗ੍ਰਾਫ ਹੈ, ਇਹ ਦੇਖੋ 100 ਨੂੰ ਕ੍ਰਾਸ ਕਰਦਾ ਪਿਆ, 100 ਨੂੰ ਟੱਪ ਕੇ ਜਾ ਰਿਹਾ ਹੈ। 100 ਤੇ ਇੱਥੇ ਬਣਾਏ, ਇਹ ਦੇਖੋ ਇੱਥੇ ਨੇ ਕਿ ਮਣੀ 110 ਰਨ ਬਣਾਏ ਨੇ। ਸੋ 110 ਤੇ 100 ਤੋਂ ਵੱਧ ਹੁੰਦਾ ਹੈ। ਤੇ ਇਹ ਕਿੰਨਵਾਂ ਮੈਚ ਹੈਗਾ? ਇਹ ਹੈਗਾ ਦੂਜਾ ਮੈਚ, ਇਹ ਦੂਜਾ, ਪਹਿਲਾ ਤੇ ਦੂਜਾ। ਸੋ ਸਾਡਾ ਜਵਾਬ ਆ ਗਿਆ ਜੀ ਹਾਂ, ਬੱਲੇਬਾਜ਼ B ਨੇ 100 ਤੋਂ ਵੱਧ ਰਨ ਦੂਜੇ ਮੈਚ ਵਿੱਚ ਬਣਾਏ ਹਨ। ਸੋ ਸਾਡਾ ਜਵਾਬ ਹੋ ਗਿਆ। ਹੁਣ ਅਗਲਾ ਸਵਾਲ ਦੇਖੀਏ। ਅਗਲਾ ਸਵਾਲ ਹੈ, ਕਹਿੰਦੇ ਕੀ ਬੱਲੇਬਾਜ਼ A ਅਤੇ ਬੱਲੇਬਾਜ਼ B ਨੇ ਬਰਾਬਰ ਰਨ ਬਣਾਏ ਹਨ? ਜੇ ਹਾਂ ਤਾਂ ਕਿਹੜੇ ਮੈਚ ਵਿੱਚ ਬਣਾਏ ਹਨ? ਹੁਣ ਬੱਚਿਓ ਅਸੀਂ ਇਹ ਦੇਖਣਾ ਹੈ ਕਿ ਕਿਹੜੀ ਥਾਂ ਤੇ ਦੋਨਾਂ ਦੀ ਗਿਣਤੀ ਰਲਦੀ ਹੈ। ਸੋ ਇਹ ਦੇਖੋ ਬੱਚਿਓ, ਇਹ ਜਿਹੜੀ ਗਿਣਤੀ ਹੈ ਇਹਨਾਂ ਦੀ ਦੇਖੋ ਇੱਥੇ ਰਲ ਗਈ, ਇਹ ਦੇਖੋ ਇਹ ਵੀ ਇੱਥੇ ਬਿੰਦੂ ਬਣਿਆ ਤੇ ਇਹ ਵੀ ਇੱਥੇ ਇਹ ਮੈਚ ਹੈਗਾ, ਹੈਗਾ ਸੱਤਵਾਂ ਮੈਚ। ਸੱਤਵੇਂ ਮੈਚ ਵਿੱਚ ਇਹਨੇ ਵੀ ਕਰੀਬ 20, 30, 40, ਇਹਨੇ ਵੀ 40 ਰਨ ਬਣਾਏ ਤੇ ਬੱਲੇਬਾਜ਼ ਏ ਨੇ ਵੀ ਤੇ ਬੱਲੇਬਾਜ਼ ਬੀ ਨੇ ਬਰਾਬਰ ਦੇ ਰਨ ਬਣਾਏ। ਸੋ ਇੱਥੇ ਅਸੀਂ ਦੇਖਦੇ ਹਾਂ, ਦੋਨਾਂ ਦੀ ਬਿੰਦੂ ਇੱਕ ਹੈਗੀ ਹੈ ਤੇ ਸੱਤਵਾਂ ਮੈਚ ਹੈਗਾ। ਸੋ ਸਾਡਾ ਜਵਾਬ ਹੈਗਾ ਜੀ ਹਾਂ, ਬੱਲੇਬਾਜ਼ ਏ ਅਤੇ ਬੱਲੇਬਾਜ਼ ਬੀ ਨੇ ਸੱਤਵੇਂ ਮੈਚ ਵਿੱਚ ਬਰਾਬਰ ਰਨ ਬਣਾਏ। ਸੋ ਸਾਡਾ ਜਵਾਬ ਹੋ ਗਿਆ। ਸੋ ਬੱਚੋ, ਗ੍ਰਾਫ ਰਾਹੀਂ ਇਦਾਂ ਦੀ ਅਸੀਂ ਦੇਖ ਕੇ, ਗ੍ਰਾਫ ਨੂੰ ਦੇਖ ਕੇ ਇਹ ਦੇਖਣਾ, ਇਹ ਜਿਹੜੀ ਇਹ ਅੰਕ ਨੇ, ਇਹ ਜਿਹੜੀ ਸੰਖਿਆ ਅੰਕੜੇ ਕਿਹੜੀ ਗੱਲ ਨੂੰ ਦਰਸਾਉਂਦੇ ਨੇ, ਇਹ ਅੰਕੜੇ ਕਿਹੜੀ ਗੱਲ ਨੂੰ ਦਰਸਾਉਂਦੇ ਨੇ, ਤੇ ਬਸ ਇਹਦਾ ਦੇਖਣਾ ਤੇ ਜੋੜ ਮੇਲ ਕਰਕੇ ਜਿਹੜੀ ਜਾਣਕਾਰੀ ਅਸੀਂ ਇੱਦਾਂ ਲੈ ਸਕਦੇ ਹਾਂ। ਅਗਲਾ ਸਵਾਲ ਦੇਖੀਏ। ਫਿਰ ਕਹਿੰਦੇ ਦੋਨਾਂ ਬੱਲੇਬਾਜ਼ਾਂ ਵਿੱਚੋਂ ਕਿਹੜਾ ਜ਼ਿਆਦਾ ਨਿਰੰਤਰ ਹੈ? ਨਿਰੰਤਰ ਦਾ ਮਤਲਬ ਹੁੰਦਾ ਵੀ ਅੰਤਰ ਤੋਂ ਬਿਨਾਂ, ਜੇ ਚ ਵਖਰੇਵਾਂ ਬਹੁਤ ਜ਼ਿਆਦਾ ਨਹੀਂ ਹੈਗਾ, ਉਤਾਰ ਚੜ੍ਹਾਅ ਬਹੁਤ ਨਹੀਂ ਹੈਗਾ। ਤੁਸੀਂ ਉਸ ਨੂੰ ਕਿਵੇਂ ਪਰਖਿਆ, ਵੀ ਇਹ ਗੱਲ ਦਾ ਤੁਸੀਂ ਕਿੱਦਾਂ ਪਤਾ ਲਗਾਇਆ? ਸੋ ਅਸੀਂ ਕਹਾਂਗੇ ਦੋਨਾਂ ਬੱਲੇਬਾਜ਼ਾਂ ਵਿੱਚੋਂ ਬੱਲੇਬਾਜ਼ ਏ ਜ਼ਿਆਦਾ ਨਿਰੰਤਰ ਹੈ। ਕਿਉਂ? ਇਹ ਦੇਖੋ, ਬੱਲੇਬਾਜ਼ ਹੈਗਾ ਨੀਲੇ ਵਾਲਾ, ਇਹਦਾ ਨਾਲ ਕੀ ਇਹਦੇ ਟੋਏ ਟਿੱਬੇ ਜ਼ਿਆਦਾ ਨਹੀਂ ਹੈਗੇ। ਇਹ ਦੇਖੋ, ਇਹ ਪਹਿਲੇ ਬਹੁਤ ਉੱਤੇ ਚਲਾ ਗਿਆ ਜਿਹੜਾ ਲਾਲ ਵਾਲਾ ਹੈ ਬੱਲੇਬਾਜ਼ ਬੀ, ਇੱਕ ਵਾਰ ਇਹਨੇ ਬਹੁਤ ਜ਼ਿਆਦਾ ਬਣਾਏ ਤੇ ਇੱਥੇ ਆ ਕੇ ਫਿਰ ਉਹਨੇ ਸਿਫਰ ਬਣਾਇਆ, ਕੁਝ ਬਣਾ ਕੋਈ ਰਨ ਹੀ ਨਹੀਂ ਬਣਾਏ। ਫਿਰ ਇੱਦਾਂ ਮਤਲਬ ਕਿ ਇਹਦਾ ਟਿੱਬਾ ਵੀ ਬਹੁਤ ਉੱਚਾ ਹੈ ਤੇ ਇਹਦਾ ਟੋਇਆ ਵੀ ਬਹੁਤ ਨੀਵਾਂ ਹੈਗਾ। ਪਰ ਜਿਹੜਾ ਇਹ ਨੀਲਾ ਹੈਗਾ ਬੱਚਿਓ, ਇਹ 'ਚ ਉਤਾਰ ਚੜ੍ਹਾਅ ਇੰਨੇ ਨਹੀਂ ਹੈਗੇ। ਸੋ ਅਸੀਂ ਇੱਦਾਂ ਲਿਖਾਂਗੇ, ਅਸੀਂ ਉਸ ਨੂੰ, ਉਹਨੇ ਕਹਿੰਦੇ ਤੁਸੀਂ ਉਸ ਨੂੰ ਕਿਵੇਂ ਪਰਖਿਆ, ਤਾਂ ਅਸੀਂ ਲਿਖਾਂਗੇ ਅਸੀਂ ਉਸ ਨੂੰ ਉਸਦੇ ਪ੍ਰਦਰਸ਼ਨ ਨੂੰ ਦਰਸਾਉਂਦੇ ਗ੍ਰਾਫ ਤੋਂ ਪਰਖਿਆ। ਅਸੀਂ ਉਸਦੇ ਪ੍ਰਦਰਸ਼ਨ ਨੂੰ ਦਰਸਾਉਂਦੇ, ਉਹਦੇ ਪ੍ਰਦਰਸ਼ਨ ਨੂੰ ਦਰਸਾਉਂਦੇ ਗ੍ਰਾਫ ਤੋਂ ਪਰਖਿਆ ਅਤੇ ਦੇਖਿਆ। ਕੀ ਵੇਖਿਆ? ਕਿ ਉਸਦੇ ਗ੍ਰਾਫ ਦੇ ਵਿੱਚ ਉਤਰਾਅ ਚੜ੍ਹਾਅ ਘੱਟ ਹਨ ਤੇ ਕਾਰਗੁਜ਼ਾਰੀ ਇਕਸਾਰ ਹੈ, ਇਕਸਾਰ ਹੈ ਕਾਰਗੁਜ਼ਾਰੀ। ਇਹ ਨਹੀਂ ਹੋਇਆ ਕਿ ਕਦੀ ਬਹੁਤ ਘੱਟ ਬਣਾਤੇ ਤੇ ਕਦੀ ਬਹੁਤ ਜ਼ਿਆਦਾ ਬਣਾਤੇ। ਪਰ ਇਹਨੇ ਬੱਲੇਬਾਜ਼ ਬੀ ਨੇ ਕੀ ਕੀਤਾ? ਇੱਕ ਵਾਰੀ ਦੂਜੇ ਮੈਚ ਵਿੱਚ ਤੇ ਉਹਨੇ ਕੀ ਇਹਨੇ ਬਣਾਤੇ? 110 ਬਣਾਤੇ, ਤੇ ਫਿਰ ਦੂਜਾ, ਤੀਜਾ ਤੇ ਪੰਜਵੇਂ ਮੈਚ ਵਿੱਚ ਉਹਨੇ 0 ਰਨ ਬਣਾਏ। ਸੋ ਇਸ ਕਰਕੇ ਜਿਹੜੀ ਕਾਰਗੁਜ਼ਾਰੀ ਬੱਲੇਬਾਜ਼ ਬੀ ਦੀ ਹੈ, ਬੱਲੇਬਾਜ਼ ਏ ਦੀ ਜਿਹੜੀ ਹੈ, ਉਹ ਜ਼ਿਆਦਾ ਵਧੀਆ ਹੈ। ਸੋ ਬੱਲੇਬਾਜ਼ ਏ ਜ਼ਿਆਦਾ ਨਿਰੰਤਰ ਹੈ, ਉਹਦੀ ਕਾਰਗੁਜ਼ਾਰੀ ਇਕਸਾਰ ਹੈਗੀ ਹੈ। ਆਓ ਹੁਣ ਅਗਲਾ ਸਵਾਲ ਦੇਖੀਏ। ਅਗਲਾ ਸਵਾਲ ਹੈ ਬੱਚਿਓ, ਦਿੱਤਾ ਗ੍ਰਾਫ ਇੱਕ ਹਫ਼ਤੇ ਵਿੱਚ ਅਸਲ ਤਾਪਮਾਨ ਅਤੇ ਅਨੁਮਾਨਿਤ ਤਾਪਮਾਨ ਨੂੰ ਦਰਸਾਉਂਦਾ ਹੈ। ਗ੍ਰਾਫ ਦਾ ਅਧਿਐਨ ਕਰੋ ਅਤੇ ਹੇਠਾਂ ਦਿੱਤੇ ਪ੍ਰਸ਼ਨਾਂ ਦੇ ਉੱਤਰ ਦਿਓ। ਸੋ ਬੱਚਿਓ, ਅਸਲ ਤਾਪਮਾਨ ਜਿਹੜਾ ਹੁੰਦਾ ਹੈ, ਜੋ ਅਸੀਂ ਨਾਪ ਕੇ ਉਸ ਵੇਲੇ ਲੈਬ ਦੇ ਵਿੱਚ ਜਾਂ ਜਿਹੜੇ ਕੋਲ ਸਾਡਾ ਥਰਮਾਮੀਟਰ ਹੁੰਦਾ, ਉਹਨਾਂ ਅਸੀਂ ਦੇਖਦੇ ਹਾਂ ਕਿ ਹਵਾ ਵਿੱਚ ਤਾਪਮਾਨ ਕਿੰਨਾ ਹੈਗਾ। ਅਨੁਮਾਨਿਤ ਹੁੰਦਾ ਵੀ ਅੱਜ ਮੈਂ ਕੱਲ੍ਹ ਦਾ ਅਨੁਮਾਨ ਲਗਾਇਆ, ਅੰਦਾਜ਼ਾ ਲਗਾਇਆ, ਜਿਹਨੂੰ ਅਸੀਂ ਕਹਿੰਦੇ ਭਵਿੱਖਬਾਣੀ ਕਰਨੀ। ਮੌਸਮ ਵਿਭਾਗ ਵੱਲੋਂ ਜੋ ਅਨੁਮਾਨ ਲਗਾਇਆ ਜਾਂਦਾ ਵੀ ਕੱਲ੍ਹ ਤਾਪਮਾਨ ਘੱਟ ਤੋਂ ਘੱਟ ਇੰਨਾ ਹੋਏਗਾ, ਵੱਧ ਤੋਂ ਵੱਧ ਇੰਨਾ ਹੋਏਗਾ, ਦੁਪਹਿਰ ਵੇਲੇ ਇੰਨਾ ਹੋਏਗਾ, ਉਹ ਹੁੰਦਾ ਅਨੁਮਾਨਿਤ, ਤੇ ਇੱਕ ਜਿਹੜਾ ਅਸਲ ਚੈੱਕ ਕੀਤਾ ਜਾਂਦਾ ਉਹ ਹੁੰਦਾ। ਸੋ ਅਸਲ ਤਾਪਮਾਨ ਦਾ ਗ੍ਰਾਫ ਨੀਲੇ ਵਾਲਾ ਹੈਗਾ ਤੇ ਅਨੁਮਾਨਿਤ ਦਾ ਲਾਲ ਵਾਲਾ ਹੈਗਾ। ਇਹ ਹੈਗੇ ਨੇ ਦਿਨ: ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਚਰਵਾਰ, ਐਤਵਾਰ। ਤੇ ਇਹ ਹੈਗੇ ਨੇ ਤਾਪਮਾਨ 5, 10, 15, 20, 25, ਠੀਕ ਹੈ ਨਾ? ਇਹ ਟੈਂਪਰੇਚਰ ਹੈਗਾ। ਸੋ ਅਸੀਂ ਬੱਚਿਓ ਤਿੰਨ ਸਵਾਲਾਂ ਦੇ ਜਵਾਬ ਦੇਣੇ ਨੇ। ਕਹਿੰਦੇ ਗ੍ਰਾਫ ਦਾ ਅਧਿਐਨ ਕਰੋ ਅਤੇ ਹੇਠਾਂ ਦਿੱਤੇ ਪ੍ਰਸ਼ਨਾਂ ਦੇ ਉੱਤਰ ਦਿਓ। ਸੋ ਤਿੰਨ ਸਵਾਲ ਨੇ, ਅਸੀਂ ਇੱਕ ਇੱਕ ਕਰਕੇ ਕਰਦੇ ਹਾਂ। ਸੋ ਪਹਿਲਾ ਸਵਾਲ ਹੈ, ਕਹਿੰਦੇ ਕਿਹੜੇ ਦਿਨ ਅਨੁਮਾਨਿਤ ਤਾਪਮਾਨ ਅਤੇ ਅਸਲ ਤਾਪਮਾਨ ਬਰਾਬਰ ਸੀ? ਕਦੀ ਕਦੀ ਤੁੱਕਾ ਠੀਕ ਵੀ ਲੱਗ ਜਾਂਦਾ ਹੈ। ਮੌਸਮ ਵਿਭਾਗ ਦਾ ਜਿਹੜਾ ਅਨੁਮਾਨ ਲਗਾਇਆ ਜਾਂਦਾ ਹੈ, ਉਹ 'ਚ ਵਖਰੇਵਾਂ ਆ ਜਾਂਦਾ, ਪਰ ਕਦੀ ਕਦੀ ਗੱਲ ਬਿਲਕੁਲ ਠੀਕ ਬੈਠਦੀ ਹੈ। ਸੋ ਦੇਖੋ ਬੱਚੇ, ਇੱਥੇ ਠੀਕ ਬੈਠੀ ਹੈ। ਦੇਖੋ, ਦੋਨਾਂ ਦੀ ਬਿੰਦੂ ਸਾਂਝੀ ਹੈ, ਲਾਲ ਦੀ ਵੀ ਤੇ ਨੀਲੇ ਦੀ। ਇਹ ਕਿਹੜਾ ਦਿਨ ਹੋ ਗਿਆ? ਇਹ ਹੈਗਾ ਮੰਗਲਵਾਰ। ਸੋ ਇੱਥੇ ਮੰਗਲਵਾਰ ਅਸੀਂ ਲਿਖ ਦਿੱਤਾ। ਫਿਰ ਅਸੀਂ ਦੇਖਿਆ ਬਿੰਦੂ ਇੱਥੇ ਵੀ ਸਾਂਝੀ ਹੈ। ਦੇਖੋ, ਇਹ ਕਿਹੜਾ ਦਿਨ ਹੈਗਾ ਬੱਚਿਓ? ਇਹ ਹੈਗਾ ਸ਼ੁੱਕਰਵਾਰ। ਸੋ ਅਸੀਂ ਸ਼ੁੱਕਰਵਾਰ ਲਿਖ ਦਿੱਤਾ। ਇੱਥੇ ਫਿਰ ਬਿੰਦੂ ਸਾਂਝੀ ਹੈ, ਅਨੁਮਾਨਿਤ ਤਾਪਮਾਨ ਵੀ ਇੱਕੋ ਹੀ ਹੈ ਤੇ ਅਸਲ ਤਾਪਮਾਨ ਵੀ ਇੱਕੋ ਹੀ ਹੈ। ਇਹ ਕਿਹੜਾ ਦਿਨ ਹੈਗਾ? ਇਹ ਹੈਗਾ ਐਤਵਾਰ। ਸੋ ਅਸੀਂ ਲਿਖਤਾ ਮੰਗਲਵਾਰ, ਸ਼ੁੱਕਰਵਾਰ ਅਤੇ ਐਤਵਾਰ ਨੂੰ ਅਨੁਮਾਨਿਤ ਤਾਪਮਾਨ ਅਤੇ ਅਸਲ ਤਾਪਮਾਨ ਬਰਾਬਰ ਸੀ। ਕਿੰਨਾ ਸੌਖਾ ਬੱਚਿਓ, ਦੇਖਿਓ ਨਾ। ਸੋ ਗ੍ਰਾਫ ਦੇਖ ਕੇ ਅਸੀਂ ਇੱਦਾਂ ਦੀ ਜਾਣਕਾਰੀ ਹਾਸਲ ਕਰ ਸਕਦੇ ਹਾਂ। ਫਿਰ ਕਹਿੰਦੇ ਹਫਤੇ ਵਿੱਚ ਸਭ ਤੋਂ ਵੱਧ ਅਸਲ ਤਾਪਮਾਨ ਕਿੰਨਾ ਸੀ? ਹੁਣ ਅਸਲ ਤਾਪਮਾਨ ਤਾਂ ਕਿਹੜਾ? ਨੀਲਾ। ਸੋ ਨੀਲਾ ਦੇਖੋ ਬੱਚਿਓ, ਸਭ ਤੋਂ ਉੱਚਾ ਕਿੱਥੇ ਪਹੁੰਚਿਆ? ਸਭ ਤੋਂ ਉੱਚਾ ਇੱਥੇ ਪਹੁੰਚਿਆ। ਤੇ ਬੱਚਾ ਦੇਖੋ ਕਿੰਨਾ ਤਾਪਮਾਨ ਹੈ? 40 ਡਿਗਰੀ, 40 ਡਿਗਰੀ ਸੈਲਸੀਅਸ। ਸੋ ਅਸੀਂ ਲਿਖਾਂਗੇ ਹਫਤੇ ਵਿੱਚ ਸਭ ਤੋਂ ਵੱਧ ਅਸਲ ਤਾਪਮਾਨ 40 ਡਿਗਰੀ ਸੈਲਸੀਅਸ ਸੀ। ਕਿੰਨਾ ਸੌਖਾ ਹੈ ਨਾ? ਆਓ ਦੇਖੀਏ ਅੱਗੇ। ਜੇ ਹੀ ਪੁੱਛਿਆ ਹੁੰਦਾ ਸਭ ਤੋਂ ਘੱਟ ਕਦੋਂ ਸੀ, ਤੇ ਅਸੀਂ ਲਿਖ 5, 10, 15, 20 ਹੈ। ਇਹ ਸੀਗਾ ਸੋਮਵਾਰ ਨੂੰ। ਜੋ ਘੱਟ ਪੁੱਛ ਲੈਂਦੇ ਸਭ ਤੋਂ ਘੱਟ ਤਾਪਮਾਨ ਅਸਲ ਤਾਪਮਾਨ ਕਦੋਂ ਸੀ, ਤੇ ਅਸੀਂ ਕਹਾਂਗੇ ਸੋਮਵਾਰ ਨੂੰ ਉਹ ਕਿੰਨਾ ਸੀਗਾ? 20 ਡਿਗਰੀ ਸੀ। ਸੋ ਇਸ ਤਰ੍ਹਾਂ ਇੱਥੇ ਇਹਨਾਂ ਨੇ ਸਭ ਤੋਂ ਵੱਧ ਪੁੱਛਿਆ ਤੇ ਸਭ ਤੋਂ ਵੱਧ ਦੱਸਤਾ। ਜੇ ਸਭ ਤੋਂ ਘੱਟ ਪੁੱਛਦੇ, ਅਸੀਂ ਉਹਦਾ ਜਵਾਬ ਵੀ ਦੇ ਲੈਣਾ ਸੀਗਾ, ਹਨਾ? ਅੱਗੇ ਚਲੀਏ। ਤੀਜਾ ਸਵਾਲ, ਕਹਿੰਦੇ ਕਿਹੜੇ ਦਿਨ ਅਸਲ ਤਾਪਮਾਨ ਅਤੇ ਅਨੁਮਾਨਿਤ ਤਾਪਮਾਨ ਦਾ ਅੰਤਰ ਸਭ ਤੋਂ ਵੱਧ ਸੀ? ਹੁਣ ਦੇਖੋ ਬੱਚਿਓ, ਇੱਥੇ ਤਾਪਮਾਨ ਦਾ ਅੰਤਰ ਦੇਖੋ ਕਿੰਨਾ ਹੈ? 1 ਡਿਗਰੀ। ਇੱਥੇ ਬਰਾਬਰ ਹੋ ਗਿਆ। ਇੱਥੇ ਕਿੰਨਾ ਹੈ? ਇੱਥੇ ਸੌਰੀ 10 ਡਿਗਰੀ, 10 ਡਿਗਰੀ। ਤੇ ਇੱਥੇ ਕਿੰਨਾ ਹੈ? ਇੱਥੇ 5 ਡਿਗਰੀ। ਇੱਥੇ ਕਿੰਨਾ ਹੈ? 10 ਡਿਗਰੀ। ਇੱਥੇ ਦੇਖੋ ਕਿੰਨਾ, ਓਏ ਹੋਏ, ਤਿੰਨ ਡੱਬੇ, ਇੱਕ ਇਹ ਵਾਲਾ 5, ਫਿਰ ਇਹ ਵਾਲਾ 5 ਤੇ ਇਹ ਵਾਲਾ 5 ਸੀ 15। ਸੋ 15 ਡਿਗਰੀ। ਇਹ ਕਿਹੜਾ ਦਿਨ ਹੈ ਬੱਚਿਓ? ਇਹ ਦੇਖੋ, ਦਿਨ ਹੈਗਾ ਸ਼ਨੀਚਰਵਾਰ, ਠੀਕ ਹੈ। ਸੋ ਅਸੀਂ ਕਹਾਂਗੇ ਸ਼ਨੀਚਰਵਾਰ ਨੂੰ ਅਸਲ ਤਾਪਮਾਨ ਅਤੇ ਅਨੁਮਾਨਿਤ ਤਾਪਮਾਨ ਦਾ ਅੰਤਰ ਸਭ ਤੋਂ ਵੱਧ ਸੀ ਤੇ ਉਹ ਕਿੰਨਾ ਸੀ? 15 ਡਿਗਰੀ ਸੈਲਸੀਅਸ। ਸੋ ਇਸ ਤਰ੍ਹਾਂ ਪਿਆਰੇ ਵਿੱਚ ਵਿਦਿਆਰਥੀਓ ਅਸੀਂ ਸਵਾਲਾਂ ਦੇ ਜਵਾਬ ਲੱਭ ਸਕਦੇ ਹਾਂ। ਆਓ ਹੁਣ ਅਗਲਾ ਸਵਾਲ ਦੇਖੀਏ। ਅਗਲਾ ਸਵਾਲ ਹੈ ਬੱਚਿਓ ਛੇਵਾਂ, ਇਹ ਬਹੁ ਵਿਕਲਪੀ ਪ੍ਰਸ਼ਨ ਹੈ ਤੇ ਮੈਂ ਸਮਝਾ ਕੇ ਤੁਹਾਨੂੰ ਇੱਕ ਇੱਕ ਕਰਾਂਗਾ। ਹੇਠਾਂ ਦਿੱਤੇ ਸਮਾਂ ਤਾਪਮਾਨ। ਸੋ ਇਹ ਬੱਚਿਓ ਹੈਗਾ ਸਮਾਂ, ਹੈਗਾ ਤਾਪਮਾਨ। ਸਮਾਂ ਘੰਟਿਆਂ ਵਿੱਚ ਹੈ ਤੇ ਤਾਪਮਾਨ ਡਿਗਰੀ ਆਪਣਾ ਫਾਰਨਹਾਈਟ ਵਿੱਚ ਹੈਗਾ। ਸੋ ਇਹ ਆਏਗਾ 98, 99, 100, 110, ਨਹੀਂ, ਆਪਣਾ 98, 99, 100, 101, 102, 103, 104, ਠੀਕ ਹੈ। ਸੋ ਦੇਖੀਏ ਹੁਣ ਸਵਾਲ।
ਸੋ ਪਹਿਲਾ ਸਵਾਲ ਹੈ, ਕਿਹੜੇ ਸਮੇਂ ਤਾਪਮਾਨ ਸਭ ਤੋਂ ਵੱਧ ਸੀ? ਸੋ ਸਭ ਤੋਂ ਵੱਧ ਤਾਪਮਾਨ ਤੇ ਇਸ ਵੇਲੇ ਸੀਗਾ, ਕਹਿੰਦੇ 12 ਵਜੇ, 14 ਵਜੇ, 6 ਵਜੇ, 20 ਵਜੇ। ਸੋ ਜਵਾਬ ਹੈਗਾ 12 ਵਜੇ। ਇੱਥੇ ਆ ਗਿਆ, ਇੱਥੇ ਸ਼ੁਰੂ ਹੋਇਆ, ਇਹ ਆ ਗਿਆ ਤੁਹਾਡਾ 6, 8, 10 ਤੇ 12, ਇਹ 12 ਵਜੇ ਸੀ। ਠੀਕ ਹੈ ਜੀ, ਸਾਡਾ ਜਵਾਬ ਆ ਗਿਆ। ਕਿਹੜੇ ਸਮੇਂ ਤਾਪਮਾਨ ਸਭ ਤੋਂ ਘੱਟ ਸੀ? ਸੋ ਸਭ ਤੋਂ ਘੱਟ ਬੱਚਿਓ ਦੋ ਵਾਰੀ ਸੀ, ਇਹ ਦੇਖੋ, ਇੱਕ ਵਾਰੀ ਤੇ 6 ਵਜੇ ਤੇ ਇੱਕ ਵਾਰੀ ਇਹ ਤੁਹਾਡਾ 20 ਵਜੇ। 20 ਦਾ ਮਤਲਬ ਹੁੰਦਾ ਸ਼ਾਮੀ 8 ਵਜੇ। ਸੋ ਸਾਡਾ ਜਵਾਬ ਆ ਗਿਆ ਡੀ, 6 ਵਜੇ ਅਤੇ 20 ਵਜੇ ਤਾਪਮਾਨ ਸਭ ਤੋਂ ਘੱਟ ਸੀ, ਕਿਉਂਕਿ ਸਭ ਤੋਂ ਘੱਟ ਦੋ ਵੇਲੇ ਸੀਗਾ, ਇੱਕ ਇਹ ਵਾਲਾ ਤੇ ਇੱਕ ਇਹ ਵਾਲਾ। ਅਗਲਾ ਆ ਗਿਆ, ਕਿਹੜੇ ਸਮੇਂ ਤਾਪਮਾਨ 103 ਡਿਗਰੀ ਫਾਰਨਹਾਈਟ ਸੀ? ਸੋ 103 ਕਿੱਥੇ ਬੱਚਿਓ? 103 ਸਾਡਾ ਹੈਗਾ ਇਹ ਵਾਲਾ, ਇਹ ਦੇਖੋ ਹੈਗਾ 100, 101, 102, 103, ਹਾਂ ਨਹੀਂ ਸੌਰੀ 103, 103 ਇਹ ਵਾਲਾ, ਠੀਕ ਹੈ, 103। ਤੇ ਇਹ ਕੀ ਹੈ, ਕਿੰਨੇ ਵਜੇ ਬੱਚਿਓ? 10 ਵਜੇ, 6, 8, 10। ਸੋ ਸਾਡਾ ਜਵਾਬ ਹੈਗਾ ਏ, 10 ਵਜੇ ਤਾਪਮਾਨ 103 ਡਿਗਰੀ ਫਾਰਨਹਾਈਟ ਸੀ। ਫਿਰ ਕਹਿੰਦੇ 6 ਵਜੇ ਅਤੇ 20 ਵਜੇ ਦੇ ਤਾਪਮਾਨ ਦਾ ਅੰਤਰ ਕੀ ਸੀ? ਤੁਸੀਂ ਬੱਚਿਓ ਦੇਖਿਆ 6 ਵਜੇ ਦਾ ਤਾਪਮਾਨ ਵੀ ਕਿੰਨਾ ਹੈਗਾ 98 ਡਿਗਰੀ, ਤੇ 20 ਵਜੇ ਦਾ ਤਾਪਮਾਨ ਵੀ ਕਿੰਨਾ ਹੈਗਾ ਆਪਣਾ 98 ਡਿਗਰੀ। ਸੋ 98 ਚੋਂ 98 ਗਿਆ 0, ਸੋ ਕੋਈ ਅੰਤਰ ਨਹੀਂ ਸੀ। ਸੋ ਅੰਤਰ ਹੈਗਾ 0 ਡਿਗਰੀ ਸੈਲਸੀਅਸ। ਸੋ ਸਾਡਾ ਜਵਾਬ ਆ ਗਿਆ ਏ, 0 ਡਿਗਰੀ, 0 ਡਿਗਰੀ ਫਾਰਨਹਾਈਟ 6 ਵਜੇ ਤੇ ਸ਼ਾਮੀ 8 ਵਜੇ। 20 ਦਾ ਮਤਲਬ ਹੋ ਗਿਆ ਬੱਚਿਓ 12 ਜਮ੍ਹਾਂ 8 20। 12 ਤੋਂ ਬਾਅਦ ਅਸੀਂ ਗਿਣਦੇ ਹਾਂ 1 ਨੂੰ 13, 2 ਨੂੰ 14, 3 ਨੂੰ 3 PM ਨੂੰ 15 ਕਹਿ ਦਿੰਦੇ ਹਾਂ, 4 PM ਨੂੰ 16 ਕਹਿ ਦਿੰਦੇ ਹਾਂ, ਫਿਰ 5 PM ਨੂੰ ਅਸੀਂ 12 5 17 ਕਹਿ ਦਿੰਦੇ ਹਾਂ, 6 PM ਨੂੰ 12 6 18, ਤੇ ਇਸੇ ਤਰ੍ਹਾਂ 8 PM ਨੂੰ 12 ਜਮ੍ਹਾਂ 8 20 ਕਹਿ ਦਿੰਦੇ ਹਾਂ। ਸੋ 20 ਵਜੇ ਦਾ ਮਤਲਬ ਹੈ 8 PM। ਸੋ 6 ਵਜੇ ਤੇ ਰਾਤੀ 8 ਵਜੇ ਤਾਪਮਾਨ ਇੱਕੋ ਸੀ ਤੇ ਇਹਨਾਂ ਦਾ ਅੰਤਰ ਸੀ 0 ਡਿਗਰੀ ਫਾਰਨਹਾਈਟ। ਅੱਗੇ ਚਲੀਏ, ਆਖਰੀ ਸਵਾਲ ਆ ਗਿਆ, ਕਹਿੰਦੇ 10 ਵਜੇ ਅਤੇ 12 ਵਜੇ ਤੱਕ ਤਾਪਮਾਨ ਵਿੱਚ ਕਿੰਨਾ ਵਾਧਾ ਹੋਇਆ? ਸੋ 10 ਵਜੇ ਬੱਚਿਓ ਹੈਗਾ ਸਾਡੇ ਕੋਲ ਤਾਪਮਾਨ ਕਿੰਨਾ ਹੈ ਬੜਾ, ਇਹ 10 ਵਜੇ 6, 8, 10 ਕਿੰਨਾ ਤਾਪਮਾਨ ਹੈ 103 ਡਿਗਰੀ, ਤੇ 12 ਵਜੇ ਤਾਪਮਾਨ ਕਿੰਨਾ ਹੈਗਾ ਬੱਚਿਓ? ਤਾਪਮਾਨ 104 ਡਿਗਰੀ। ਸੋ ਕਿੰਨਾ ਤਾਪਮਾਨ ਵਾਧਾ ਹੋਇਆ? 1 ਡਿਗਰੀ ਦਾ ਵਾਧਾ ਹੋਇਆ। ਸੋ ਅਸੀਂ ਇੱਦਾਂ ਲਿਖਾਂਗੇ, ਇਹ ਜਵਾਬ ਇੱਦਾਂ ਮੈਂ ਤੁਹਾਨੂੰ ਸਮਝਾ ਦਿੱਤਾ ਹੈ। 10 ਵਜੇ ਦਾ ਤਾਪਮਾਨ 103 ਡਿਗਰੀ ਫਾਰਨਹਾਈਟ, 12 ਵਜੇ ਦਾ ਤਾਪਮਾਨ 104 ਡਿਗਰੀ ਫਾਰਨਹਾਈਟ, ਹੋਇਆ ਵਾਧਾ ਬਰਾਬਰ 104 ਘਟਾ 103 ਬਰਾਬਰ 1 ਡਿਗਰੀ ਫਾਰਨਹਾਈਟ। ਸੋ 1 ਡਿਗਰੀ ਫਾਰਨਹਾਈਟ ਹੈਗਾ ਏ। ਸੋ ਸਾਡਾ ਜਵਾਬ ਆ ਗਿਆ ਏ। ਸੋ ਇਸ ਤਰ੍ਹਾਂ ਪਿਆਰੇ ਵਿਦਿਆਰਥੀਓ, ਸਹਿਜੇ ਸਹਿਜੇ ਸਮਝ ਸਮਝ ਕੇ ਹੌਲੀ ਹੌਲੀ ਅਭਿਆਸ ਦੇ ਨਾਲ ਤੁਸੀਂ ਗਣਿਤ ਦਾ ਜਿਹੜਾ ਸਾਡਾ ਡਰਾਵਾ ਬਣਿਆ ਹੋਇਆ ਬੱਚਿਓ, ਇਹ ਬਿਲਕੁਲ ਨਿਰਾਧਾਰ ਹੈ। ਅਸੀਂ ਥੋੜ੍ਹਾ ਜਿਹਾ ਰੁਚੀ ਪੈਦਾ ਕਰੀਏ, ਅਨੁਸ਼ਾਸਨ ਦੇ ਨਾਲ ਆਪਣੀ ਪੜ੍ਹਾਈ ਕਰੀਏ ਤੇ ਗਣਿਤ 'ਚ ਸਭ ਤੋਂ ਵੱਧ ਤੁਹਾਡੇ ਜਿਹੜੇ ਅੰਕ ਨੇ ਉਹ ਆ ਸਕਦੇ ਨੇ ਤੇ ਤੁਹਾਡਾ ਪੜ੍ਹਾਈ ਦਾ ਪੱਧਰ ਜਿਹੜਾ ਹੈ, ਪਰਫਾਰਮੈਂਸ ਜਿਹੜੀ ਹੈ, ਪ੍ਰਦਰਸ਼ਨ ਬਹੁਤ ਵਧੀਆ ਹੋ ਸਕਦਾ ਹੈ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।